ਸਤਿ ਸ਼੍ਰੀ ਅਕਾਲ, ਮੈਂ Dr. Gouravjeet. ਇਸ ਵੀਡੀਓ ਦੇ ਵਿੱਚ ਆਪਾਂ ਦੇਖ ਰਹੇ ਹਾਂ ਹਿੰਦੁਸਤਾਨ ਟਾਈਮਜ਼ ਦੀ ਖਬਰ ਤੇ ਇਸ ਦੇ ਵਿੱਚ ਗੁਲਾਬੀ ਸੁੰਡੀ ਬਾਰੇ ਕੁਝ ਸਰਕਾਰੀ ਗੱਲਾਂ। ਇਸ ਖਬਰ ਦਾ ਸਿਰਲੇਖ ਹੈ, ਕਣਕ ਦੇ ਉੱਪਰ ਗੁਲਾਬੀ ਸੁੰਡੀ ਦੇ ਹਮਲੇ ਤੋਂ ਬਾਅਦ ਜਿਹੜੇ ਖੇਤੀਬਾੜੀ ਮਾਹਰ ਨੇ ਉਹ ਅਲਰਟ ਤੇ, ਜਿਸ ਦੇ ਤਹਿਤ ਜਿਹੜੇ ਖੇਤੀਬਾੜੀ ਮਾਹਰ ਨੇ ਉਹ ਸਰਵੇਖਣ ਕਰ ਰਹੇ ਨੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਜਿੱਥੇ ਜਿੱਥੇ ਗੁਲਾਬੀ ਸੁੰਡੀ ਦਾ ਹਮਲਾ ਹੋਇਆ। ਤੇ ਮਾਹਰਾਂ ਦਾ ਕਹਿਣਾ ਹੈ ਕਿ ਇਹ ਨੈਚੁਰਲ ਨਹੀਂ ਹੈ, ਮਤਲਬ ਕਿ ਗੁਲਾਬੀ ਸੁੰਡੀ ਦਾ ਕਣਕ ਦੇ ਉੱਪਰ ਇੰਨੇ ਵੱਡੇ ਤਾਦਾਦ ਦੇ ਵਿੱਚ ਹਮਲਾ ਹੋਣਾ ਇਹ ਆਮ ਗੱਲ ਨਹੀਂ ਹੈ। ਤੇ ਜਿਹੜੇ ਦੂਸਰੇ ਨੰਬਰ ਦੇ ਉੱਪਰ ਜਿਹੜਾ ਪਿੰਕ ਬਾਲ ਵਾਰਮ ਹੈ, ਯਾਨੀ ਕਿ ਨਰਮੇ ਦੀ ਸੁੰਡੀ ਹੈ, ਕਿਸਾਨ ਉਹਦੇ ਨਾਲ ਵੀ ਇਸ ਨੂੰ ਕਨਫਿਊਜ਼ ਕਰ ਰਹੇ ਨੇ ਵੀ ਯਾਨੀ ਕਿ ਇਹ ਸੁੰਡੀ ਵੱਖਰੀ ਹੈ, ਉਹ ਜਿਹੜੀ ਨਰਮੇ ਵਾਲੀ ਸੁੰਡੀ ਹੈ ਗੁਲਾਬੀ ਸੁੰਡੀ ਉਹ ਵੱਖਰੀ ਹੈ। ਤੇ ਜਿਹੜੀ ਕਣਕ ਨੂੰ ਪਈ ਇਹ ਗੁਲਾਬੀ ਸੁੰਡੀ ਹੈ, ਇਹ ਝੋਨੇ ਵਿੱਚੋਂ ਹੀ ਚੱਲ ਕੇ ਜਾਂ ਜਿਹੜੀ ਆਪਾਂ ਰਾਈਸ ਸਟੈਮ ਬੋਰਰ ਹੈ ਉਹੀ ਸੁੰਡੀ ਹੈ ਜਿਹੜੀ ਅੱਗੇ ਕੈਰੀ ਓਵਰ ਆਪਣੀਆਂ ਪੀੜ੍ਹੀਆਂ ਨੂੰ ਕਣਕ ਦੇ ਉੱਪਰ ਕਰ ਰਹੀ ਹੈ। ਕਾਰਨ ਇਹਦਾ ਇੱਕ ਤਾਂ ਇਹ ਹੈ ਕਿ ਇਸ ਵਾਰੀ ਜਿਹੜਾ ਤਾਪਮਾਨ ਆ ਉਹ ਹਾਲੇ ਤੱਕ ਦਸੰਬਰ ਹੁਣ ਚੜ੍ਹਨ ਵਾਲਾ ਹੋ ਚੁੱਕਿਆ, ਪਰੰਤੂ ਤਾਪਮਾਨ ਹੈ ਜਿਹੜਾ ਉਹ ਆਮ ਨਾਲੋਂ ਕਾਫੀ ਉੱਪਰ ਚੱਲ ਰਿਹਾ। ਮਾਨਸਾ ਦੇ ਵਿੱਚ ਲਗਭਗ 200 ਏਕੜ ਦਾ ਸਰਵੇਖਣ ਹੈ ਜਿਹੜਾ ਉਹ ਮਹਿਕਮੇ ਦੁਆਰਾ ਕੀਤਾ ਜਾ ਚੁੱਕਿਆ, ਜਿੱਥੇ ਗੁਲਾਬੀ ਸੁੰਡੀ ਪੈ ਗਈ। ਤੇ ਮਾਨਸਾ ਜ਼ਿਲ੍ਹੇ ਦੇ ਵਿੱਚ ਇਹ ਕਿਸੇ ਇੱਕ ਖਾਸ ਜ਼ੋਨ ਤੱਕ ਸੀਮਿਤ ਨਹੀਂ ਹੈ, ਸਗੋਂ ਸਾਰੇ ਮਾਨਸਾ ਦੇ ਵਿੱਚੋਂ ਹੀ ਇਹ ਰਿਪੋਰਟਾਂ ਗੁਲਾਬੀ ਸੁੰਡੀ ਦੀਆਂ ਮਿਲ ਰਹੀਆਂ ਨੇ। ਤੇ ਜ਼ਿਆਦਾਤਰ ਕੇਸ ਜਿੱਥੇ ਕਿ ਗੁਲਾਬੀ ਸੁੰਡੀ ਪਈ ਆ, ਉੱਥੇ ਅਕਤੂਬਰ ਦੇ ਅੰਤ ਦੇ ਵਿੱਚ ਕਣਕ ਦੀ ਬਿਜਾਈ ਹੋਈ, ਤੇ ਜਦੋਂ ਕਿ ਜਿਹੜਾ ਤਾਪਮਾਨ ਉਹ ਆਮ ਨਾਲੋਂ ਕਾਫੀ ਉੱਪਰ ਸੀ।
ਇਹ ਵੀ ਦੇਖਿਆ ਗਿਆ ਕਿ ਜ਼ਿਆਦਾਤਰ ਇਹ ਸਮੱਸਿਆ ਉੱਥੇ ਆਈ ਹੈ ਜਿੱਥੇ ਬਾਸਮਤੀ ਝੋਨੇ ਦੇ ਵਿੱਚ ਸੁੰਡੀ ਦਾ ਕੰਟਰੋਲ ਨਹੀਂ ਕੀਤਾ ਗਿਆ। ਤੇ ਇਹ ਜਿਹੜਾ ਪੈਸਟ ਹੈ, ਯਾਨੀ ਕਿ ਇਹ ਸੁੰਡੀ ਹੈ, ਇਹ ਅਗਲੀ ਫਸਲ ਯਾਨੀ ਕਿ ਕਣਕ ਦੇ ਵਿੱਚ ਬਾਸਮਤੀ ਝੋਨੇ ਤੋਂ ਸ਼ਿਫਟ ਹੋ ਗਈ, ਜਦੋਂ ਬਾਸਮਤੀ ਵੱਢਣ ਤੋਂ ਬਾਅਦ ਨਾਲ ਦੀ ਨਾਲ ਕਣਕ ਦੀ ਬਿਜਾਈ ਕੀਤੀ। ਹੁਣ ਇੱਥੇ ਇਹ ਵੀ ਦੇਖਣਾ ਬਣਦਾ ਵੀ ਬਾਸਮਤੀ ਦੇ ਉੱਪਰ ਜੇ ਅਸੀਂ ਲਾਸਟ ਸਟੇਜ 'ਤੇ ਜਾ ਕੇ ਸਪਰੇਅ ਕਰਦੇ ਹਾਂ ਤਾਂ ਉਹਦਾ ਜਿਹੜਾ ਰੈਜ਼ੀਡਿਊ ਹੈ, ਕੈਮੀਕਲ ਰੈਜ਼ੀਡਿਊ ਹੈ, ਯਾਨੀ ਕਿ ਰਸਾਇਣ ਬਾਸਮਤੀ ਝੋਨੇ ਦੇ ਵਿੱਚ ਆਉਂਦਾ ਅਤੇ ਜਿਹੜਾ ਕਿ ਉਹਦੀ ਕੁਆਲਿਟੀ ਨੂੰ ਖਰਾਬ ਕਰਦਾ। ਤਾਂ ਇੱਥੇ ਹੁਣ ਇਹ ਵੀ ਇੱਕ ਪ੍ਰਸ਼ਨ ਉੱਠਦਾ ਵੀ ਜਿਹੜਾ ਕਿਸਾਨ ਹੈ ਉਹ ਜਾਵੇ ਤਾਂ ਕਿੱਧਰ ਜਾਵੇ। ਇਸ ਤੋਂ ਬਚਣ ਲਈ ਮਾਹਰਾਂ ਨੇ ਜਿਵੇਂ ਬੀਜ ਦਾ ਆਪਾਂ ਟਰੀਟਮੈਂਟ ਕਰਦੇ ਹਾਂ, ਇਹਨੂੰ ਕਲੋਰੋਪਾਇਰੀਫੋਸ ਜਾਂ ਕੋਈ ਹੋਰ ਦਵਾਈ ਲਾ ਕੇ ਬਿਜਾਈ ਕਰਦੇ ਹਾਂ, ਇੱਕ ਤਾਂ ਉਹ, ਦੂਸਰਾ ਦਿਨ ਦੇ ਸਮੇਂ ਪਾਣੀ ਲਾਉਣਾ ਤਾਂ ਕਿ ਜਿਹੜੀ ਸੁੰਡੀ ਆ ਉਹ ਨਿਕਲ ਕੇ ਬਾਹਰ ਆਵੇ, ਤੇ ਪ੍ਰੀਡੇਟਰਸ ਯਾਨੀ ਕਿ ਚਿੜੀਆਂ ਜਿਹੜੀਆਂ ਉਹਦੀ ਸ਼ਿਕਾਰ ਕਰ ਸਕਦੀਆਂ ਉਹਨੂੰ ਖਾ ਜਾਣ। ਤੇ ਤੀਸਰੇ ਨੰਬਰ ਦੇ ਉੱਪਰ ਆਪਾਂ ਸਪਰੇਅ ਵਗੈਰਾ ਕਰਕੇ ਉਸ ਦਾ ਕੰਟਰੋਲ ਕਰ ਸਕਦੇ ਹਾਂ, ਜਿਹੜੀਆਂ ਸਲਾਹਾਂ ਇਹਦੇ 'ਚ ਮਾਹਰਾਂ ਨੇ ਦਿੱਤੀਆਂ ਨੇ। ਤਾਂ ਇਸ ਤਰ੍ਹਾਂ ਸੁੰਡੀ ਆਉਣ ਦਾ ਕਾਰਨ ਤਾਪਮਾਨ, ਦੂਸਰੇ ਨੰਬਰ ਦੇ ਉੱਪਰ ਬਾਸਮਤੀ ਜਾਂ ਹੋਰ ਲੇਟ ਝੋਨਿਆਂ ਤੋਂ ਸੁੰਡੀ ਦਾ ਸ਼ਿਫਟ ਹੋ ਜਾਣਾ, ਤੇ ਤੀਜਾ ਨਾਲ ਦੀ ਨਾਲ ਜਾਂ ਅਗੇਤੀ ਬਿਜਾਈ। ਤੇ ਆਪਣੇ ਖੇਤਾਂ ਦੀ ਜੇ ਆਪਾਂ ਗੱਲ ਕਰੀਏ, ਇਹਦੇ ਵਿੱਚ ਇਹੋ ਜਿਹੀ ਆਪਾਂ ਨੂੰ ਸੁੰਡੀ ਦੀ ਕੋਈ ਸਮੱਸਿਆ ਨਹੀਂ ਆਈ। ਸ਼ਾਇਦ ਆਪਾਂ ਬੀਜ ਸੋਧ ਕੇ ਬੀਜਿਆ ਤੀ ਜਾਂ ਆਪਾਂ ਕੁਛ ਸਮੇਂ ਬਾਅਦ ਝੋਨੇ ਵੱਢਣ ਤੋਂ ਬਾਅਦ ਖੇਤ ਦੀ ਬਿਜਾਈ ਕੀਤੀ ਹੈ, ਤੇ ਜਾਂ ਆਪਾਂ ਨਵੰਬਰ ਦੇ ਵਿੱਚ ਬਿਜਾਈ ਕੀਤੀ ਹੈ। ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।